ਜਦੋਂ ਇਹ ਕੁਦਰਤੀ ਆਫਤ ਆਈ ਸੀ, ਜਦੋਂ ਇਹਨਾਂ ਲੋਕਾਂ ਦਾ ਇੰਨਾ ਜ਼ਿਆਦਾ ਨੁਕਸਾਨ ਹੋਇਆ ਸੀ, ਉਦੋਂ ਅਸੀਂ ਇਹ ਸਾਰਾ ਕੁਝ ਵੇਖਦੇ ਹੋਏ ਐਲਾਨ ਕੀਤਾ ਸੀ ਵੀ ਅਸੀਂ ਇੱਕ ਪਿੰਡ ਗੋਦ ਲਵਾਂਗੇ। ਇਹਨਾਂ ਦੇ ਚਿਹਰਿਆਂ ਤੇ ਜਿਹੜੀ ਫੇਰ ਖੁਸ਼ੀ ਆਵੇ। ਕਿਸਾਨ ਗਰੀਬ ਕਦੀ ਨਹੀਂ ਆ, ਇਹ ਕੁਦਰਤੀ ਆਫਤ ਸੀ। ਨਗਰ ਨੇ ਸਾਰੀ ਉਗਰਾਹੀ ਕੀਤੀ, ਉਗਰਾਹੀ ਕਰਕੇ ਸਾਡੇ ਧੰਨ ਧੰਨ ਬਾਬਾ ਜਗਤ ਸਿੰਘ ਦਾ ਸਥਾਨ ਹੈ, ਬਾਬਾ ਜੀ ਦੀ ਕੁੱਲੀ, ਉੱਥੇ ਅਸੀਂ ਅਖੰਡ ਪਾਠ ਸਾਹਿਬ ਆਰੰਭ ਕਰਾਇਆ। 3 ਰੋਜ਼ਾ ਅਖੰਡ ਪਾਠ ਸਾਹਿਬ ਤੋਂ ਬਾਅਦ ਭੋਗ ਪਿਆ, ਅਰਦਾਸ ਹੋਈ। ਉਸ ਤੋਂ ਬਾਅਦ ਮਹਾਂਪੁਰਸ਼ਾਂ ਦੇ ਆਸ਼ੀਰਵਾਦ ਨਾਲ ਸਾਰੀ ਉੱਥੇ ਰਕਮ ਇਕੱਠੀ ਕਰਕੇ ਫੇਰ ਉਸ ਦਿਨ ਐਲਾਨ ਕੀਤਾ ਗਿਆ ਵੀ ਪਿੰਡ ਮੋਤਲਾ ਜਾ ਕੇ ਸੇਵਾ ਕਰਾਂਗੇ। 3-3 ਹਜ਼ਾਰ ਰੁਪਈਆ, ਜਿੰਨੀ ਵੀ ਕਿਸੇ 3-3 ਹਜ਼ਾਰ ਰੁਪਏ ਦੇ ਹਿਸਾਬ ਨਾਲ, ਜਿਹਦੇ ਕਿਸੇ ਦੇ 5 ਕਿੱਲੇ ਤੇ 15,000, ਜੇ ਕਿਸੇ 4 ਤੇ 12,000, ਉਹ ਪ੍ਰਤੀ ਏਕੜ ਦੇ ਹਿਸਾਬ ਨਾਲ ਜਿਹੜਾ, ਕਿਉਂਕਿ ਫਸਲਾਂ ਦਾ ਬਿਲਕੁਲ ਨੁਕਸਾਨ ਹੋ ਗਿਆ ਸੀ, ਉਹ ਦੇ ਰਹੇ ਹਾਂ। ਜਿੱਥੇ ਕਣਕ ਨਹੀਂ ਬੀਜੀ ਜਾਂਦੀ, ਜਿਹੜੀ ਜ਼ਮੀਨ ਰਹਿ ਜਾਂਦੀ ਹੈ ਬਿਲਕੁਲ, ਉਹਦਾ ਫੇਰ ਦੂਸਰੀ ਵਾਰ ਇਹੋ ਟੀਮ ਸਰਵੇ ਕਰਕੇ 5-5 ਹਜ਼ਾਰ ਰੁਪਇਆ ਏਕੜ ਫੇਰ ਜਿਹੜੀ ਆਪਾਂ ਉਹਨਾਂ ਦੀ ਸਹਾਇਤਾ ਕਰਾਂਗੇ। ਅਸੀਂ ਇਹ ਐਲਾਨ ਕੀਤਾ ਸੀ ਵੀ ਜਿੰਨੇ ਵੀ 4 ਦਿਨ ਪੂਰੇ, ਸਵੇਰ ਤੋਂ ਲੈ ਕੇ ਸ਼ਾਮ ਤੱਕ 4 ਦਿਨ, ਸਾਡੇ ਕੋਲ ਡੇਟਾਂ ਯਾਦ ਨੇ, 4 ਦਿਨ ਪੂਰੇ ਡੀਜ਼ਲ ਦੇ ਜਿਹੜੇ ਸੀ ਫ੍ਰੀ ਲੰਗਰ ਜਿਹੜੇ ਸੀ ਉਹ ਲਗਾਤਾ ਸੀ। ਆਪਾਂ ਗਰਾਊਂਡ ਤੇ ਆਏ, ਵੇਖਿਆ, ਸਾਡੀ ਟੀਮ ਬੈਠੀ, ਅਸੀਂ ਸਾਰੇ ਪੈਸੇ ਮਹਾਂਪੁਰਸ਼ਾਂ ਦੇ ਹੱਥ ਤੇ ਰੱਖਤੇ। ਛੀਨੇ ਨੇ ਸਿਆਸਤ 2 ਨੰਬਰ ਤੇ ਰੱਖੀ ਆ। ਪਹਿਲੋਂ ਛੀਨਾ ਸੇਵਾ, ਆਪਣੀ ਭਾਈਚਾਰਕ ਸਾਂਝ, ਆਪਣੇ ਭੈਣ ਭਰਾ 1 ਨੰਬਰ ਤੇ ਪਹਿਲੋਂ ਮੈਂ ਉਹ ਰੱਖਦਾ, ਆਪਣੀ ਇੱਜ਼ਤ ਤੇ ਆਪਣੇ ਭੈਣ ਭਰਾ ਦੂਸਰੇ ਨੰਬਰ ਤੇ ਸਿਆਸਤ ਰੱਖਦਾ। ਮੈਂ ਕਦੀ ਸਿਆਸਤ ਨੂੰ ਪਹਿਲੇ ਨੰਬਰ ਤੇ ਨਹੀਂ ਰੱਖਦਾ।
ਕਿੰਨੀ ਜ਼ਮੀਨ ਸੀ ਤੁਹਾਡੀ?
ਸਾਡੀ 2 ਕਿੱਲੇ ਸੀ ਜੀ।
ਕਿੰਨੇ ਪੈਸੇ ਮਿਲੇ ਆ ਜੀ?
6000।
6000?
ਹਾਂਜੀ।
ਕਿਹਨਾਂ ਦੇ ਵੱਲੋਂ ਦਿੱਤੇ ਗਏ ਆ ਜੀ?
ਛੀਨਾ ਸਾਹਿਬ। ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਜਿਨ੍ਹਾਂ ਨੇ ਸਾਡੀ ਆਣ ਕੇ ਮਦਦ ਕੀਤੀ ਆ। ਸਾਨੂੰ ਪੈਲੀਆਂ ਵਾਸਤੇ ਥੋੜ੍ਹਾ ਬਹੁਤਾ ਦਿੱਤਾ ਵਾ, ਥੋੜ੍ਹਾ ਬਹੁਤਾ ਸਾਡਾ ਗੁਜ਼ਾਰਾ ਚੱਲ ਸਕੇਗਾ ਅਸੀਂ।
ਤੇ ਛੀਨਾ ਸਾਹਿਬ ਨੂੰ ਪਹਿਲਾਂ ਜਾਣਦੇ ਹੋ ਵੀ ਗੁਰਸੰਤ ਸਿੰਘ ਛੀਨਾ ਕੌਣ ਨੇ?
ਨਹੀਂ, ਅਸੀਂ ਕੋਈ ਨਹੀਂ ਜਾਣਦੇ। ਧੰਨਵਾਦ ਉਹਨਾਂ ਦਾ, ਬਹੁਤ ਸ਼ੁਕਰ ਜਿਨ੍ਹਾਂ ਨੇ ਇੰਨੀ ਮਦਦ ਕੀਤੀ ਸਾਡੀ।
ਸਮਾਜ ਸੇਵੀ ਗੁਰਸੰਤ ਸਿੰਘ ਛੀਨਾ ਵੱਲੋਂ ਬੀਤੇ ਦਿਨੀਂ ਐਲਾਨ ਕੀਤਾ ਗਿਆ ਸੀ ਕਿ ਹੜ੍ਹ ਪ੍ਰਭਾਵਿਤ ਪਿੰਡਾਂ ਦੇ ਵਿੱਚ ਸਹਾਇਤਾ ਰਾਸ਼ੀ ਦਿੱਤੀ ਜਾਏਗੀ। ਇਸੇ ਤਰ੍ਹਾਂ ਹੀ ਵਿਧਾਨ ਸਭਾ ਹਲਕਾ ਰਾਜਾਸਾਂਸੀ ਦੇ ਪਿੰਡ ਮੋਤਲਾ ਦੇ ਵਿੱਚ ਅੱਜ ਗਰੀਬ ਕਿਸਾਨਾਂ ਨੂੰ ਜਿਹੜਾ ਆ ਸਹਾਇਤਾ ਰਾਸ਼ੀ ਦਿੱਤੀ ਗਈ ਆ। ਗੁਰਸੰਤ ਸਿੰਘ ਛੀਨਾ ਸਾਡੇ ਨਾਲ ਨੇ। ਛੀਨਾ ਸਾਹਿਬ, ਅੱਜ ਵੱਡਾ ਉਪਰਾਲਾ ਕੀਤਾ ਗਿਆ, ਰਾਜਾਸਾਂਸੀ ਹਲਕੇ ਦਾ ਪਿੰਡ ਮੋਤਲਾ, ਕਿੰਨੀ ਰਾਸ਼ੀ ਦਿੱਤੀ ਗਈ ਆ, ਕਿੰਨੇ ਲੋਕਾਂ ਨੂੰ ਚੈੱਕ ਦਿੱਤੇ ਗਏ ਆ ਜੀ, ਪੈਸੇ ਦਿੱਤੇ ਗਏ ਆ?
ਮਾਹਲਾ ਸਾਹਿਬ, ਜਦੋਂ ਇਹ ਕੁਦਰਤੀ ਆਫਤ ਆਈ ਸੀ, ਜਦੋਂ ਇਹਨਾਂ ਲੋਕਾਂ ਦਾ ਇੰਨਾ ਜ਼ਿਆਦਾ ਨੁਕਸਾਨ ਹੋਇਆ ਸੀ, ਉਦੋਂ ਅਸੀਂ ਇਹ ਸਾਰਾ ਕੁਝ ਵੇਖਦੇ ਹੋਏ ਐਲਾਨ ਕੀਤਾ ਸੀ ਵੀ ਅਸੀਂ ਇੱਕ ਪਿੰਡ ਗੋਦ ਲਵਾਂਗੇ।
ਤੇ ਉੱਥੇ ਆਣ ਕੇ ਮਤਲਬ ਆਪਣੇ ਇਹਨਾਂ ਭੈਣ ਭਰਾਵਾਂ ਦੇ ਜ਼ਖਮਾਂ ਤੇ ਮਲ੍ਹਮ ਲਾਵਾਂਗੇ ਤੇ ਇਹਨਾਂ ਨਾਲ ਸੰਯੋਗ ਕਰਾਂਗੇ ਵੀ ਇਹ ਫੇਰ ਇਹਨਾਂ ਨੂੰ ਆਬਾਦ ਕੀਤਾ ਜਾ ਸਕੇ, ਇਹ ਫੇਰ ਜਿਹੜੀਆਂ ਇਹਨਾਂ ਦੀਆਂ ਫਸਲਵਾੜੀਆਂ ਨੇ, ਇਹਨਾਂ ਦੇ ਚਿਹਰਿਆਂ ਤੇ ਜਿਹੜੀ ਫੇਰ ਖੁਸ਼ੀ ਆਵੇ। ਕਿਸਾਨ ਗਰੀਬ ਕਦੀ ਨਹੀਂ ਆ, ਇਹ ਕੁਦਰਤ ਦੀ ਆਫਤ ਸੀ, ਉਹ ਆ ਗਈ ਆ, ਪਰ ਇਹ ਖਿੜੇ ਮੱਥੇ ਝੱਲੀ ਇਹਨਾਂ ਨੇ, ਠੀਕ ਹੈ ਨਾ। ਜੇ ਅਸੀਂ ਇੱਥੇ ਨਾ ਵੀ ਆਉਂਦੇ ਤੇ ਨਾ ਵੀ ਕਰਦੇ ਤੇ ਤਾਂ ਵੀ ਇਹ ਪਰਮਾਤਮਾ ਦੀ ਕਿਰਪਾ ਨਾਲ ਗੁਰੂ ਸਾਹਿਬ ਜੀ ਦਾ ਪ੍ਰਸ਼ਾਦਾ ਚੱਲਣ ਡਿਆ, ਛਕਣ ਡਏ ਨੇ, ਇਹੋ ਜਿਹੀ ਗੱਲ ਨਹੀਂ, ਇਹ ਚੜ੍ਹਦੀ ਕਲਾ 'ਚ ਨੇ। ਪਰ ਇੱਕ ਸਾਡਾ ਫਰਜ਼ ਸਮਝਦੇ ਹਾਂ ਵੀ ਜਦੋਂ ਕੋਈ ਐਦਾਂ ਦੀ ਦੁੱਖ ਦੀ ਘੜੀ ਆਉਂਦੀ ਆ, ਇਹ ਕਿਸੇ ਤੇ ਵੀ ਆ ਸਕਦੀ ਹੈ, ਸਾਡੇ ਤੇ ਵੀ ਆ ਸਕਦੀ ਹੈ, ਤੁਹਾਡੇ ਤੇ ਵੀ, ਕਿਤੇ ਵੀ ਆ ਸਕਦੀ ਆ। ਕੁਦਰਤ ਦਾ ਕਹਿਰ ਜਦੋਂ ਵਾਪਰ ਜਾਂਦਾ ਤੇ ਫਿਰ ਸਮਝਦੇ ਵੀ ਸਾਡਾ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਦਾ, ਫਿਰ ਸਾਡੇ ਬਾਬੇ ਨੇ ਸਿਖਾਇਆ ਹੀ ਸਾਨੂੰ ਇਹ ਆ ਵੀ ਇੱਕ ਦੂਸਰੇ ਦੇ ਕੰਮ ਆਉਣਾ, ਇੱਕ ਦੂਜੇ ਲਈ ਖੜ੍ਹਨਾ, ਇੱਕ ਦੂਜੇ ਲਈ ਲੜਨਾ, ਮਰਨਾ, ਇਹ ਸਾਰਾ ਕੁਝ ਸਾਨੂੰ ਗੁਰੂ ਸਾਹਿਬ ਨੇ ਸਿਖਾਇਆ। ਤੇ ਅਸੀਂ ਪੂਰੀ ਟੀਮ ਨੇ, ਅਸੀਂ ਉਦੋਂ ਵੀ ਸੇਵਾ ਕਰਦੇ ਰਹੇ, ਚਲੋ ਉਸ ਗੱਲ 'ਚ ਨਹੀਂ ਪੈਣਾ। ਉਹ ਤੋਂ ਬਾਅਦ ਇਹ ਐਲਾਨ ਕੀਤਾ ਸੀ ਵੀ ਅਸੀਂ ਸਾਰੇ ਇੱਥੋਂ ਲੈ ਕੇ ਡੇਰੇ ਬਾਬੇ ਨਾਨਕ ਤੱਕ ਅਸੀਂ ਜਾ ਕੇ ਸਾਰੇ ਪਿੰਡਾਂ ਦੇ ਵਿੱਚ ਵੇਖਿਆ। ਵੇਖੋ, ਪੂਰੇ ਪੰਜਾਬ 'ਚੋਂ 800-800 ਟਰਾਲੀ ਰੋਜ਼ ਇੱਥੇ ਸੇਵਾ ਦੀ ਆਉਂਦੀ ਰਹੀ। ਅਸੀਂ ਉਸ ਦਰਮਿਆਨ ਆਪਣੀ ਜਿਹੜੀ ਸੇਵਾ ਆ ਆਪਣੇ ਨਗਰ ਦੇ ਵਿੱਚ ਆਪਣੇ ਵੱਲੋਂ ਉਗਰਾਹੀ ਕੀਤੀ, ਆਪਣੀ ਸਮੁੱਚੀ ਟੀਮ ਨੇ, ਪੂਰੇ ਪਿੰਡ ਨੇ, ਨਗਰ ਨੇ ਸਾਰੀ ਉਗਰਾਹੀ ਕੀਤੀ। ਉਗਰਾਹੀ ਕਰਕੇ ਸਾਡੇ ਧੰਨ ਧੰਨ ਬਾਬਾ ਜਗਤ ਸਿੰਘ ਦਾ ਸਥਾਨ ਹੈ, ਬਾਬਾ ਜੀ ਦੀ ਕੁੱਲੀ, ਉੱਥੇ ਅਸੀਂ ਅਖੰਡ ਪਾਠ ਸਾਹਿਬ ਆਰੰਭ ਕਰਾਇਆ। 3 ਰੋਜ਼ਾ ਅਖੰਡ ਪਾਠ ਸਾਹਿਬ ਤੋਂ ਬਾਅਦ ਭੋਗ ਪਿਆ, ਅਰਦਾਸ ਹੋਈ। ਉਹ ਤੋਂ ਬਾਅਦ ਮਹਾਂਪੁਰਸ਼ਾਂ ਦੇ ਆਸ਼ੀਰਵਾਦ ਨਾਲ ਸਾਰੀ ਉੱਥੇ ਰਕਮ ਇਕੱਠੀ ਕਰਕੇ ਫੇਰ ਉਸ ਦਿਨ ਐਲਾਨ ਕੀਤਾ ਗਿਆ ਵੀ ਪਿੰਡ ਮੋਤਲਾ ਜਾ ਕੇ ਸੇਵਾ ਕਰਾਂਗੇ। ਤੇ ਫੇਰ ਅੱਜ ਪਿੰਡ ਮੋਤਲਾ ਦੇ ਵਿੱਚ ਸਾਡੀ ਸਮੁੱਚੀ ਟੀਮ ਸਾਰਾ ਕੈਸ਼ ਜਿਹੜਾ ਕਰੀਬ ਅਸੀਂ ਦੋ ਪਿੰਡਾਂ ਦੇ ਵਿੱਚ ਅੱਜ ਕਰੀਬ 20 ਲੱਖ ਰੁਪਇਆ ਕੈਸ਼ ਲੈ ਕੇ ਜਿਹੜੀ ਸਾਡੀ ਟੀਮ ਆ ਉਹ ਇੱਥੇ ਪਹੁੰਚੀ ਆ। ਲਿਸਟਾਂ ਬਣੀਆਂ, ਇਨਵੈਲਪਾਂ 'ਚ ਪਾ ਕੇ ਪ੍ਰਤੀ ਏਕੜ 3-3 ਹਜ਼ਾਰ ਰੁਪਇਆ, ਜਿੰਨੀ ਵੀ ਕਿਸੇ 3-3 ਹਜ਼ਾਰ ਰੁਪਏ ਦੇ ਹਿਸਾਬ ਨਾਲ, ਜਿਹਦੇ ਕਿਸੇ ਦੇ 5 ਕਿੱਲੇ ਤੇ 15,000, ਜੇ ਕਿਸੇ 4 ਤੇ 12,000, ਉਹ ਪ੍ਰਤੀ ਏਕੜ ਦੇ ਹਿਸਾਬ ਨਾਲ ਜਿਹੜਾ, ਕਿਉਂਕਿ ਫਸਲਾਂ ਦਾ ਬਿਲਕੁਲ ਨੁਕਸਾਨ ਹੋ ਗਿਆ ਸੀ, ਉਹ ਦੇ ਰਹੇ ਆ। ਉਸ ਤੋਂ ਬਾਅਦ ਦੂਸਰਾ ਫੈਸਲਾ ਇਹ ਕੀਤਾ ਗਿਆ ਵੀ ਜਿੱਥੇ ਕਣਕ ਨਹੀਂ ਬੀਜੀ ਜਾਂਦੀ, ਜਿਹੜੀ ਜ਼ਮੀਨ ਰਹਿ ਜਾਂਦੀ ਹੈ ਬਿਲਕੁਲ, ਉਹਦਾ ਫੇਰ ਦੂਸਰੀ ਵਾਰ ਇਹੋ ਟੀਮ ਸਰਵੇ ਕਰਕੇ 5-5 ਹਜ਼ਾਰ ਰੁਪਇਆ ਏਕੜ ਫੇਰ ਜਿਹੜੀ ਆਪਾਂ ਉਹਨਾਂ ਦੀ ਸਹਾਇਤਾ ਕਰਾਂਗੇ।
ਮਹਿਲਾਵਾਂ ਕੁਝ ਇੱਥੇ ਬੀਬੀਆਂ ਪਹੁੰਚੀਆਂ ਸੀ ਜਿਨ੍ਹਾਂ ਨੂੰ ਪੈਸੇ ਦਿੱਤੇ ਆ ਤੁਹਾਡੀ ਟੀਮ ਵੱਲੋਂ। ਉਹ ਕਹਿੰਦੀਆਂ ਸੀ ਅਸੀਂ ਤੇ ਜਾਣਦੀਆਂ ਨਹੀਂ ਛੀਨਿਆਂ ਵਾਲੇ ਕੌਣ ਨੇ, ਗੁਰਸੰਤ ਸਿੰਘ ਛੀਨਾ ਕੌਣ ਨੇ, ਇਹ ਤਾਂ ਸਾਡੇ ਲਈ ਫਰਿਸ਼ਤਾ ਬਣ ਕੇ ਆਏ ਨੇ, ਪਹਿਲੀ ਵਾਰ ਸਾਡੇ ਤੱਕ ਕੋਈ ਪਹੁੰਚਿਆ ਹੜ੍ਹ ਪ੍ਰਭਾਵਿਤ ਇਲਾਕੇ ਤੱਕ।
ਵੇਖੋ ਜੀ, ਇਹ ਗੁਰੂ ਸਾਹਿਬ ਦੀ ਕਿਰਪਾ। ਮੈਂ ਤੁਹਾਨੂੰ ਮਾਹਲਾ ਸਾਹਿਬ ਅੱਗੇ ਵੀ ਦੱਸਿਆ ਵੀ ਜਦੋਂ ਕਿਸਾਨ ਅੰਦੋਲਨ ਸੀ ਨਾ, ਉਦੋਂ ਵੀ ਅਸੀਂ ਪਹਿਲੋਂ ਦਿੱਲੀ ਜਾ ਕੇ ਇਹ ਵੇਖਿਆ ਸੀ ਵੀ ਇੱਥੇ ਲੋੜ ਕਿਸ ਚੀਜ਼ ਦੀ ਆ, ਕਰਨਾ ਕੀ ਚਾਹੀਦਾ। ਉਹ ਉੱਥੇ ਲੋੜ ਸੀ ਸੰਗਤ ਦੀ। ਸੰਗਤ ਨਾਲ ਹੀ ਉਹ ਜੰਗ ਜਿੱਤੀ ਜਾ ਸਕਦੀ ਸੀ। ਤੇ ਉਦੋਂ ਵੀ ਅਸੀਂ ਇਹ ਫੈਸਲਾ ਕੀਤਾ ਸੀ ਵੀ ਸੰਗਤ ਲਿਆਉਣ ਲਈ ਕੀ ਚਾਹੀਦਾ ਸੀ, ਇੱਥੋਂ ਲੋਕਾਂ ਨੂੰ ਪ੍ਰੇਰਿਤ ਕਰਨਾ। ਤੇ ਹੁਣ ਹਰ ਇੱਕ ਬੰਦੇ ਨੂੰ 20,000 ਰੁਪਏ ਦਾ ਡੀਜ਼ਲ ਲੱਗਦਾ ਸੀ ਜਾਣਾ ਆਉਣ ਦਾ, ਠੀਕ ਹੈ। ਫਿਰ ਉਹ ਸਾਡੀ ਟੀਮ ਨੇ ਬਹਿ ਕੇ ਕੀਤਾ ਵੀ ਕਿਉਂ ਨਾ ਹੋਵੇ ਵੀ ਆਪਾਂ ਡੀਜ਼ਲ ਦੀ ਸੇਵਾ ਕਰੀਏ। ਟਰੈਕਟਰ ਹਰ ਪਿੰਡ 'ਚ ਹੈ, ਟਰਾਲੀ ਹਰ ਪਿੰਡ 'ਚ ਹੈ, ਸੰਗਤ ਆ, ਨੌਜਵਾਨ ਜਾਣਾ ਚਾਹੁੰਦੇ ਆ। ਫਿਰ ਉਦੋਂ ਵੀ ਅਸੀਂ ਇਹ ਐਲਾਨ ਕੀਤਾ ਸੀ ਵੀ ਜਿੰਨੇ ਵੀ 4 ਦਿਨ ਪੂਰੇ, ਸਵੇਰ ਤੋਂ ਲੈ ਕੇ ਸ਼ਾਮ ਤੱਕ 4 ਦਿਨ, ਜੇ ਸਾਡੇ ਕੋਲ ਡੇਟਾਂ ਯਾਦ ਨੇ, 4 ਦਿਨ ਪੂਰੇ ਡੀਜ਼ਲ ਦੇ ਜਿਹੜੇ ਸੀ ਫ੍ਰੀ ਲੰਗਰ ਜਿਹੜੇ ਸੀ ਉਹ ਲਗਾਤਾ ਸੀ ਵੀ ਜਾਣ ਦਾ ਆਉਣ ਦਾ ਕੈਨਾਂ 'ਚ, ਠੀਕ ਹੈ। ਉਸੇ ਤਹਿਤ ਹੀ ਜਦੋਂ ਹੜ੍ਹਾਂ ਦੇ ਵਿੱਚ ਅਸੀਂ ਆਏ, ਉਦੋਂ ਬਹੁਤ ਪੂਰਾ ਪੰਜਾਬ ਪਹੁੰਚਿਆ ਸੇਵਾ ਕਰਨ, ਪਰ ਅਸੀਂ ਸਮਝਦੇ ਸੀ ਵੀ ਅਸਲ ਸੇਵਾ ਉਦਣ ਲੋੜ ਪੈਣੀ ਜਿੱਦਣ ਪਾਣੀ ਉਤਰ ਗਿਆ, ਸਾਰਾ ਕੁਝ ਨਾਰਮਲ ਹੋ ਗਿਆ, ਉਦਣ ਸਾਨੂੰ ਇੱਥੇ ਆਣ ਕੇ ਇਹਨਾਂ ਦੀ ਖਾਦ, ਬੀਜ, ਦਵਾਈਆਂ ਦੀ, ਹਰ ਚੀਜ਼ ਦੀ ਲੋੜ ਪੈਣੀ ਆ। ਉਸ ਤਹਿਤ ਹੀ ਚੱਲਦੇ ਹੋਏ ਮੈਂ ਸਮਝਦਾ ਵੀ 3000 ਰੁਪਇਆ ਏਕੜ ਜਿਹੜਾ ਫਸਲ ਬੀਜਣ ਦਾ ਖਰਚਾ ਸੀ, ਉਹ ਅੱਜ ਅਸੀਂ 3000 ਰੁਪਇਆ ਪ੍ਰਤੀ ਏਕੜ ਦੇ ਹਿਸਾਬ ਨਾਲ ਟੋਟਲ ਰਕਬਾ ਜਿੰਨਾ ਪਿੰਡ ਦਾ ਸਾਰਾ ਜਿਹੜੀ ਆ ਉਹ ਲਿਸਟਾਂ ਬਣਾ ਕੇ ਇੱਥੇ ਦੇਤੀਆਂ। ਜੇ ਕੋਈ ਭੈਣ ਭਰਾ ਰਹਿ ਜਾਊਗਾ, ਉਹ ਸਾਡੇ ਤੱਕ ਪਹੁੰਚ ਕਰੂਗਾ, ਫੰਡ ਸਾਡੇ ਕੋਲ ਵਾਧੂ ਆ, ਉਹ ਫੇਰ ਗੁਰੂ ਸਾਹਿਬ ਦੀ ਕਿਰਪਾ ਨਾਲ ਅਸੀਂ ਉੱਥੇ ਆਵਾਂਗੇ ਤੇ ਦੇਵਾਂਗੇ ਉਹਨਾਂ ਨੂੰ।
ਛੀਨਾ ਸਾਹਿਬ, ਬਹੁਤ ਸਾਰੀਆਂ NGO ਦੇਖੀਆਂ, ਸਮਾਜ ਸੇਵੀ ਜਥੇਬੰਦੀਆਂ ਵੇਖੀਆਂ, ਕਿਤੇ ਨਾ ਕਿਤੇ ਪੈਸੇ ਵੰਡਣ ਦੇ ਵਿੱਚ, ਸੇਵਾ ਕਰਨ ਦੇ ਵਿੱਚ ਨਾ ਕਮੀਆਂ ਰਹਿ ਜਾਂਦੀਆਂ, ਪਰ ਅੱਜ ਦੇਖਿਆ ਕਿ ਤੁਸੀਂ ਬੰਦੇ ਹੀ ਉਹ ਚੁਣੇ ਆ ਜਿਹਦੇ ਕੋਲ 2 ਕਿੱਲੇ ਆ, 3 ਕਿੱਲੇ ਆ, 4 ਕਿੱਲੇ ਆ, ਜਿਹੜੇ ਵਾਕਈ ਜ਼ਰੂਰਤਮੰਦ ਸੀ, ਜਿਨ੍ਹਾਂ ਦੇ ਚਿਹਰਿਆਂ ਤੇ ਖੁਸ਼ਹਾਲੀ ਆ ਗਈ ਅੱਜ।
ਵੇਖੋ ਮਾਲਾ ਸਾਹਿਬ, ਗੱਲ ਇਹ ਆ ਵੀ ਆਪਾਂ ਗਰਾਊਂਡ ਤੇ ਆਏ, ਵੇਖਿਆ, ਸਾਡੀ ਟੀਮ ਬੈਠੀ, ਅਸੀਂ ਸਾਰੇ ਪੈਸੇ ਮਹਾਂਪੁਰਸ਼ਾਂ ਦੇ ਹੱਥ ਤੇ ਰੱਖਤੇ, ਉਹਨਾਂ ਉੱਥੇ ਗੁਰਦੁਆਰਾ ਸਾਹਿਬ ਇਕੱਠੇ ਕਰ ਲਏ ਗੁਰੂ ਸਾਹਿਬ ਦੀ ਹਜ਼ੂਰੀ 'ਚ, ਤੇ ਟੀਮ ਨੂੰ ਇੱਕੋ ਬੇਨਤੀ ਕੀਤੀ ਵੀ ਯਾਰ ਇਹ ਸੇਵਾ ਉੱਥੇ ਜਾਵੇ ਵਾਕਿਆ ਹੀ ਜਿੱਥੇ ਆ। ਹੁਣ ਦਾਸ ਨੇ ਕਿਸੇ ਪੈਸੇ ਨੂੰ ਹੱਥ ਨਹੀਂ ਲਾਇਆ, ਨਾ ਮੈਂ ਕੋਈ ਲਿਸਟ ਬਣਾਈ ਆ, ਨਾ ਮੈਂ ਆਪਣਾ ਸਾਡਾ ਜੋ ਵੀ ਕਰ ਰਹੀ ਪੂਰੀ ਜਿਹੜੀ ਸਾਡੀ ਟੀਮ ਆ, ਉਹ ਗੁਰੂ ਸਾਹਿਬ ਦੇ ਆਸ਼ੀਰਵਾਦ ਨਾਲ ਐ ਨਿਰਪੱਖ। ਸਾਡਾ ਇੱਥੇ ਕੋਈ ਰਿਸ਼ਤੇਦਾਰ ਨਹੀਂ, ਸਾਡਾ ਕੋਈ ਆਪਣਾ, ਵੇਖੋ ਇੱਥੇ ਅਸੀਂ ਸਾਡੇ ਲਈ ਸਾਰੇ ਇੱਕ ਬਰਾਬਰ ਹੈ, ਕੋਈ ਪਾਰਟੀ ਬਾਜੀ ਨਹੀਂ, ਕੋਈ ਨਹੀਂ ਇਸੇ ਕਿਸੇ ਨਾਲ ਵੀ ਇਸ ਪਿੰਡ ਦੇ ਵਿੱਚ ਇਹ ਗੱਲ ਕਹੀ ਵੀ ਕੋਈ ਪਾਰਟੀ ਬਾਜੀ ਆ। ਪੂਰੇ ਪਿੰਡ 'ਚ ਕੋਈ ਵੀ ਆ, ਜਿਹਨੂੰ ਜਿਹੜਾ ਅੱਜ ਇੱਥੇ ਆਇਆ ਵਾ, ਜਿਹੜੇ ਹੋ ਗਏ, ਜੇ ਕੋਈ ਰਹਿ ਗਿਆ ਉਹ ਭੈਣ ਭਰਾ ਤੇ ਫੇਰ ਆਵਾਂਗੇ ਦੁਬਾਰਾ, ਫੇਰ ਉਹਨੂੰ ਮਿਲਾਂਗੇ। ਤੁਹਾਨੂੰ ਕਿਹਾ ਇਸ ਪਿੰਡ ਨਾਲ ਜਿੰਨਾ ਚਿਰ ਆ ਪੂਰਾ ਪਾਣੀ ਪਿੰਡ 'ਚ ਉਤਰ ਨਹੀਂ ਜਾਂਦਾ, ਆਮ ਜਿੱਦਾਂ ਸਾਰਾ ਕੁਝ ਨਾਰਮਲ ਨਹੀਂ ਹੋ ਜਾਂਦਾ, ਓਨਾ ਚਿਰ ਤੱਕ ਅਸੀਂ ਜੁੜੇ ਰਵਾਂਗੇ। ਇਹ ਪਿੰਡ ਅਸੀਂ ਗੋਦ ਲਿਆ ਵਾ, ਇਹਦੇ ਨਾਲ ਅਗਲੇ ਮਤਲਬ ਅੱਜ ਨਹੀਂ, ਅਗਲੇ ਕਣਕ ਤੱਕ ਵੀ ਅਸੀਂ ਜੁੜੇ ਆ ਇਸ ਪਿੰਡ ਦੇ ਨਾਲ।
ਛੀਨਾ ਸਾਹਿਬ, ਕੁਝ ਲੋਕਾਂ ਨੇ ਸਵਾਲ ਚੁੱਕੇ ਵੀ ਗੁਰਸੰਤ ਸਿੰਘ ਛੀਨਾ ਜਿਹੜੇ ਆ ਉਹ ਉਗਰਾਹੀ ਕਰਕੇ ਕੰਮ ਕਰ ਰਹੇ ਆ, ਪਰ ਮੈਂ ਜੋ ਦੇਖਿਆ, ਜੋ ਪਿਛਲੇ ਦਿਨੀਂ ਮੈਂ ਤੁਹਾਡੇ ਇੰਟਰਵਿਊ ਕੀਤਾ, ਜਿਸ ਦੇ ਵਿੱਚ 11 ਲੱਖ ਰੁਪਈਆ ਤੁਸੀਂ ਨਿੱਜੀ ਰਾਸ਼ੀ ਦੇ ਵਿੱਚੋਂ ਦਿੱਤਾ, ਸਵਾਲ ਚੁੱਕਣ ਵਾਲੇ ਵੀ ਸੱਜੇ ਖੱਬੇ ਹੈਗੇ ਨੇ ਤੁਹਾਡੇ।
ਮਾਲਾ ਸਾਹਿਬ, ਗੱਲ ਇਹ ਆ, ਮੈਂ 10 ਲੱਖ ਦਾ ਐਲਾਨ ਕੀਤਾ ਸੀ ਤੇ ਸਵਾਲ ਚੁੱਕਣ ਵਾਲਿਆਂ ਨੂੰ ਮੈਂ ਕਿਹਾ ਆ ਲਓ ਜੀ, ਵੇਖੋ ਗੁਰੂ ਸਾਹਿਬ ਨੇ, ਸੱਚੇ ਪਾਤਸ਼ਾਹ ਨੇ ਇੰਨੇ ਜੋਗਾ ਕੀਤਾ। ਘੜੀ ਦਾ ਮਾਲਾ ਸਾਹਿਬ ਨਹੀਂ ਪਤਾ ਕਿ ਕੱਲ੍ਹ ਦਾ ਸੂਰਜ ਕਿੱਦਾਂ ਚੜ੍ਹਨਾ, ਠੀਕ ਹੈ। ਗੱਲਾਂ ਬੰਦੇ ਦੀਆਂ ਯਾਦ ਰਹਿ ਜਾਂਦੀਆਂ ਨੇ। ਜ਼ਿੰਦਗੀ ਦੇ ਵਿੱਚ ਵੀ ਗੁਰੂ ਸਾਹਿਬ ਨੇ ਕਿਰਪਾ ਕੀਤੀ ਆ, ਉਹਨੂੰ ਹਾਜ਼ਰ ਨਾਜ਼ਰ ਸਮਝ ਕੇ ਪਰਮਾਤਮਾ ਨੂੰ ਸੇਵਾ ਕੀਤੀ ਆ, ਸੱਚੇ ਮਨੋਂ, ਸੱਚੇ ਮਨੋਂ ਕੀਤੀ ਆ। ਅੱਜ ਵੇਖ ਲਓ ਇੱਥੇ ਤੁਸੀਂ ਸਾਰੀ ਪ੍ਰੈਸ ਜੇ ਨਾ, ਕੋਈ ਹੈ ਕੋਈ ਵਿਤਕਰਾ ਕਿਸੇ ਨਾਲ? ਤੇ ਇਹ ਅੱਗੇ ਵੀ ਇਦਾਂ ਹੀ ਚੱਲਦੀ ਰਹੂਗੀ। ਹਰ ਗੱਲ 'ਚ ਛੀਨਾ ਸਿਆਸਤ ਨਹੀਂ ਕਰਦਾ, ਛੀਨੇ ਨੂੰ ਸਮਝਣਾ ਪੈਣਾ। ਛੀਨੇ ਨੇ ਸਿਆਸਤ 2 ਨੰਬਰ ਤੇ ਰੱਖੀ ਆ। ਪਹਿਲੋਂ ਛੀਨਾ ਸੇਵਾ, ਆਪਣੀ ਭਾਈਚਾਰਕ ਸਾਂਝ, ਆਪਣੇ ਭੈਣ ਭਰਾ 1 ਨੰਬਰ ਤੇ ਪਹਿਲੋਂ ਮੈਂ ਉਹ ਰੱਖਦਾ ਆਪਣੀ ਇੱਜ਼ਤ।
ਤੇ ਆਪਣੇ ਭੈਣ ਭਰਾ ਦੂਸਰੇ ਨੰਬਰ ਤੇ ਸਿਆਸਤ ਰੱਖਦਾ, ਮੈਂ ਕਦੀ ਸਿਆਸਤ ਨੂੰ ਪਹਿਲੇ ਨੰਬਰ ਤੇ ਨਹੀਂ ਰੱਖਦਾ।
ਕੁਝ ਇਲਾਕਿਆਂ ਦੇ ਵਿੱਚ ਰੌਲਾ ਪੈਂਦਾ ਨਜ਼ਰ ਆਇਆ ਸੀ ਵੀ ਜਿਹੜੇ ਅਕਾਲੀ ਕਾਂਗਰਸੀ ਆ, ਦੂਜੇ ਤੀਜੇ ਆ, ਉਹਨਾਂ ਨੂੰ ਰਾਸ਼ੀ ਨਹੀਂ ਦੇਣੀ, ਅਸੀਂ ਬਸ ਖਾਸ ਬੰਦਿਆਂ ਨੂੰ ਰਾਸ਼ੀ ਦੇਣੀ ਆ। ਇਦਾਂ ਦਾ ਵਿਤਕਰਾ ਤਾਂ ਨਹੀਂ ਕੋਈ ਕੀਤਾ ਗਿਆ ਤੁਹਾਡੇ ਵੱਲੋਂ?
ਨਾ, ਇਦਾਂ ਦੀ ਗੁਰੂ ਸਾਹਿਬ ਕੋਈ ਗਲਤੀ ਕਰਾਵੇ ਨਾ, ਜੇ ਹੋ ਗਈ ਤਾਂ ਹੱਥ ਜੋੜ ਕੇ ਮਾਫੀ ਮੰਗਦੇ ਆ। ਤੇ ਸਾਰੇ ਪਿੰਡ ਨੂੰ ਐਲਾਨ ਕੀਤਾ ਵੀ ਕੋਈ ਇੱਥੇ ਜਿੰਨਾ ਪਿੰਡ ਇੱਥੇ ਇਕੱਠਾ ਹੋਇਆ ਅੱਜ ਸਾਰਾ, ਇੱਥੇ ਮਾਈਕ ਤੇ ਕਿਹਾ ਵੀ ਯਾਰ ਜਿਹੜੇ ਦੂਸਰੇ ਭੈਣ ਭਰਾ ਤੁਹਾਡੇ ਰਹਿ ਗਏ ਆ, ਕੋਈ ਅੱਜ ਇੱਥੇ ਨਹੀਂ ਆਇਆ, ਕਿਸੇ ਨੂੰ ਕੰਮ ਹੈ, ਉਹ ਸਾਡੇ ਨਾਲ ਜ਼ਰੂਰ ਸਾਡੇ ਨੰਬਰ ਲੈ ਲਓ, ਸਾਡੇ ਨਾਲ ਕੰਟੈਕਟ ਕਰਿਓ। ਸਾਡੀ ਟੀਮ ਇੱਥੇ ਬੈਠੀ ਆ, ਫੇਰ ਆਵਾਂਗੇ ਦੁਬਾਰਾ, ਫੇਰ ਉਹਨਾਂ ਨੂੰ ਮਿਲਾਂਗੇ। ਇਹੋ ਜਿਹੀ ਗਲਤੀ ਨਹੀਂ ਅਸੀਂ ਕਰਦੇ, ਨਾ ਗੁਰੂ ਸਾਹਿਬ ਕਰਾਵੇ ਨਾ। ਮੈਂ ਤੁਹਾਨੂੰ ਦੱਸਿਆ ਸੀ ਪਹਿਲੋਂ ਵੀ ਇਹਦੇ ਵਿੱਚ ਸਿਆਸਤ ਦੀ 1% ਵੀ ਕੋਈ ਇਨਵੋਲਵਮੈਂਟ ਨਹੀਂ ਹੈ। ਇੱਕ ਹਲਕਾ ਇਹ ਰਾਜਾ ਸਾਂਸੀ ਦਾ, ਦੂਸਰੇ ਪਿੰਡ ਜਿਹੜਾ ਜਾ ਰਹੇ ਹਾਂ ਉਹ ਅਜਨਾਲੇ ਹਲਕੇ ਦਾ ਵਾ। ਇਸ ਕਰਕੇ ਸਿਆਸਤ ਨਾਲ ਕੋਈ ਵਾਹ ਵਾਸਤਾ ਨਹੀਂ।
ਵੀ ਆਪਣੇ ਹਲਕਾ ਛੱਡ ਕੇ ਅਜਨਾਲੇ ਹਲਕੇ 'ਚ ਵੀ ਸੇਵਾ ਕਰ ਰਹੇ ਹੋ?
ਮੈਂ ਕਿਹਾ ਜੀ ਬਿਲਕੁਲ, ਮੈਂ ਤੁਹਾਨੂੰ ਦੱਸਿਆ ਜਿੱਥੇ ਲੋੜ ਆ। ਮੈਂ ਨਹੀਂ, ਇਹ ਚੀਜ਼ ਦਾ ਫੈਸਲਾ ਸਾਡੀ ਟੀਮ ਨੇ ਕੀਤਾ, ਸਾਡੀ ਪੰਚਾਇਤ ਨੇ ਕੀਤਾ। ਮੈਂ ਨਹੀਂ ਆਇਆ ਇੱਥੇ ਕਿ ਮੈਂ ਵੇਖੋ ਉਹਨਾਂ ਨਾਲ ਗਿਆ ਦੋ ਵਾਰੀ ਜ਼ਰੂਰ। ਮੈਂ ਵੇਖਿਆ ਜਦੋਂ ਆਪਾਂ ਇੱਥੋਂ ਇਸ ਪਿੰਡ ਚੋਂ ਲੰਘੇ ਹਾਂ, ਸਭ ਤੋਂ ਵੱਧ ਪਾਣੀ ਇਸ ਪਿੰਡ 'ਚ ਖਲੋਤਾ ਹੈ, ਠੀਕ ਹੈ ਨਾ। ਫਿਰ ਉਹ ਤੋਂ ਬਾਅਦ ਫਿਰ 15 ਦਿਨਾਂ ਬਾਅਦ ਆਏ, ਫਿਰ ਵੀ ਇੱਥੇ ਹੀ। ਫਿਰ ਅਸੀਂ ਫੈਸਲਾ ਕੀਤਾ ਵੀ ਇਹੀ ਪਿੰਡ ਚੁਣਿਆ ਜਾਵੇ ਵੀ ਜਿੱਥੇ ਅੱਜ ਵੀ ਪਾਣੀ ਖਲੋਤਾ। ਇਹਦੇ ਸ਼ਾਟ ਤੁਸੀਂ, ਮੈਂ ਤੁਹਾਨੂੰ ਵੀ ਬੇਨਤੀ ਵੀ ਇੱਕ ਵਾਰੀ ਜ਼ਰੂਰ ਲੈ ਕੇ ਜਾਇਓ, ਜਿੱਥੇ ਅੱਜ ਤੁਸੀਂ ਵੇਖ ਸਕਦੇ ਅੱਜ ਵੀ ਇਸ ਪਿੰਡ 'ਚ ਕਿੰਨਾ ਜਿਹੜਾ ਰਕਬਾ ਵਾ ਉੱਥੇ ਪਾਣੀ ਆ।
ਛੀਨਾ ਸਾਹਿਬ, ਹਰਸ਼ਾ ਛੀਨਾ ਦੇ ਵਿੱਚ ਕਿਹੜੇ ਕਿਹੜੇ ਪਿੰਡਾਂ ਦਾ ਸਹਿਯੋਗ ਦਿੱਤਾ? ਕਿਉਂਕਿ ਤਿੰਨ ਚਾਰ ਪਿੰਡ ਪੈਂਦੇ ਨੇ, ਬਹੁਤ ਸਾਰੇ ਜਿਹੜੇ ਬਾਹਰ ਦੇ ਲੋਕ ਵੀਡੀਓ ਵੇਖ ਰਹੇ ਉਹਨਾਂ ਨੂੰ ਪਤਾ ਨਹੀਂ ਆ।
ਵੇਖੋ ਜੀ, ਸਾਡੇ ਸਮੁੱਚੇ ਪੰਜਾਂ ਪਿੰਡਾਂ ਵੱਲੋਂ ਹੀ ਆ। ਬਾਕੀ ਜਿਹੜਾ ਸਾਡੀ ਜਿਹੜੀ ਟੀਮ ਪੰਚਾਇਤ ਸੀ, ਉਹ ਵਿਚਲੇ ਕਿਲੇ ਦੀ ਜਿਹੜੀ ਜ਼ਿਆਦੀ ਮਤਲਬ ਜਿਹੜੀ ਭੂਮਿਕਾ ਉਹਨਾਂ ਜ਼ਿਆਦੀ ਸੀ। ਬਾਕੀ ਦੂਸਰੇ ਪਿੰਡ ਵੀ ਸਾਡੇ ਨਾਲ ਨੇ, ਉਹਨਾਂ ਸਾਰਿਆਂ ਨੇ ਸੇਵਾ ਲਿਖਾਈ ਹੈ। ਤੁਹਾਨੂੰ ਮੈਂ ਕਿਹਾ ਸੀ ਫੰਡ ਦੀ ਕੋਈ ਘਾਟ ਨਹੀਂ ਹੈ। ਬਾਹਰੋਂ ਸਾਡੇ ਕਿੰਨੇ ਛੀਨਿਆਂ ਦੇ ਸਾਡੇ ਭੈਣ ਭਰਾ NRI ਬਾਹਰ ਬੈਠੇ ਨੇ, ਜਿਹੜੇ ਮੇਰੇ ਕੋਲ ਅਕਾਊਂਟ ਨੰਬਰ ਮੰਗਣ ਡਏ, ਜਿਨ੍ਹਾਂ ਨੂੰ ਮੈਂ ਅਜੇ ਤੱਕ ਅਕਾਊਂਟ ਨੰਬਰ ਦਿੱਤੇ ਨਹੀਂ ਆ। ਮੈਂ ਇਹਨਾਂ ਨੂੰ ਕਿਹਾ ਸੀ ਅਜੇ ਜ਼ਰੂਰਤ ਨਹੀਂ ਆ, ਗੁਰੂ ਸਾਹਿਬ ਦੀ ਕਿਰਪਾ ਹੈ, ਅਜੇ ਪੈਸੇ ਵਾਧੂ ਨੇ ਕੋਲ। ਬਾਕੀ ਜੇ ਲੋੜ ਪਊਗੀ ਤਾਂ ਮਤਲਬ ਹੋਰ 20-25 ਲੱਖ ਮਤਲਬ ਭੈਣ ਭਰਾਵਾਂ ਨੇ ਉਗਰਾਹੀ ਲਿਖਾਈ ਆ, ਉਹਨਾਂ ਫੇਰ ਲੈ ਲਾਂਗੇ ਉਹਨਾਂ ਕੋਲ ਤੇ ਇੱਥੇ ਆ ਜਾਂਗੇ, ਕੋਈ ਨਹੀਂ। ਜਦੋਂ ਵੇਖੋ, ਜਦੋਂ ਤੁਹਾਡੀ ਨੀਅਤ ਸਾਫ਼ ਹੈ ਨਾ, ਜਦੋਂ ਤੁਸੀਂ ਚੰਗਾ ਕੰਮ ਕਰਨ ਡਏ ਨਾ, ਫਿਰ ਗੁਰੂ ਸਾਹਿਬ ਦੀ ਕਿਰਪਾ ਨਾਲ ਕਿਸੇ ਚੀਜ਼ ਦੀ ਘਾਟ ਨਹੀਂ ਰਹਿੰਦੀ।
ਛੀਨਾ ਸਾਹਿਬ, ਕੁਝ ਇੱਥੇ ਹੋਰ ਵੀ ਲੋਕ ਮਿਲੇ ਸੀ ਜਿਨ੍ਹਾਂ ਦੇ ਕੋਲ 2-2, 3 ਕਿੱਲੇ ਵੀ ਜ਼ਮੀਨ ਆ। ਉਹ ਕਹਿੰਦੇ ਨੇ ਇੰਨਾ ਇੰਨਾ ਪਾਣੀ ਚੜ੍ਹ ਗਿਆ ਸੀ, ਬੋਰ ਥੱਲੇ ਦੇ ਥੱਲੇ ਬੋਰ ਬਹਿ ਗਏ ਨੇ। ਪਰ ਬੋਰ ਦੀ ਵੀ ਗੱਲ ਕਰੀਏ, ਮੈਨੂੰ ਲੱਗਦਾ ਲੱਖ 1.25 ਲੱਖ ਲੱਗਦਾ ਹੋਣਾ। ਲੱਗਦਾ ਕਿ ਅੱਜ 3000 ਰੁਪਇਆ ਦਿੱਤਾ ਹੈ ਕਿ ਲੱਗਦਾ ਕਿ ਉਹਨਾਂ ਲੋਕਾਂ ਦੀ ਵੀ ਬਾਂਹ ਕਿਸੇ ਸਮਾਜ ਸੇਵੀ ਜੀ?
ਨਹੀਂ, ਵੇਖੋ, ਗੱਲ ਇਹ ਹੈ ਵੀ ਜਿੱਥੇ ਕੋਈ ਐਡਾ ਨੁਕਸਾਨ ਹੋ, ਜਿਹੜਾ ਹੁਣ 2 ਕਿੱਲੇ ਵਾਲਾ, ਉਹਦਾ 1.25 ਲੱਖ ਦਾ ਨੁਕਸਾਨ ਹੋ ਗਿਆ, ਉਹ ਕਿੱਥੋਂ ਠੀਕ ਕਰ ਸਕਦਾ ਨਾ? ਉਹ ਤੁਹਾਨੂੰ ਦੱਸਿਆ, ਉਹ ਟੀਮ ਇੱਥੇ ਬੈਠੀ ਆ, ਗੁਰੂ ਸਾਹਿਬ ਦੀ ਕਿਰਪਾ ਨਾਲ ਕਰਾਉਣ ਵਾਲਾ ਗੁਰੂ ਸਾਹਿਬ ਹੈ, ਸੱਚੇ ਪਾਤਸ਼ਾਹ, ਠੀਕ ਹੈ ਨਾ। ਤੇ ਉਹ ਬਾਕੀ ਆਪਾਂ ਲੱਗੇ ਆ, ਠੀਕ ਹੈ, ਤੁਹਾਡੇ ਸਾਹਮਣੇ ਤੁਹਾਨੂੰ ਇਹ ਵਿਸ਼ਵਾਸ ਦਿਵਾਉਂਦੇ ਆ ਵੀ ਇੱਥੋਂ ਕੋਈ ਲਾਂਭਾ ਨਹੀਂ ਆਊਗਾ ਗੁਰੂ ਸਾਹਿਬ ਦੀ ਕਿਰਪਾ ਨਾਲ। ਮਗਰ ਭੈਣ ਭਰਾ ਵੀ ਖਲੋਤੇ ਨੇ ਸੇਵਾ ਕਰਨ ਵਾਲੇ ਵੀ, ਟੀਮ ਪੂਰੀ ਪਿੰਡ ਦੀ ਇੱਥੇ ਬੈਠੀ ਸੇਵਾ ਕਰਨ ਡਈ ਆ। ਅਸੀਂ ਵੀ ਜਿੰਨੇ ਜੋਗੇ ਹਾਜ਼ਰ ਹਾਂ ਇੱਥੇ, ਕੋਈ ਗੱਲ ਨਹੀਂ, ਗੁਰੂ ਸਾਹਿਬ ਕਿਰਪਾ ਕਰੂ।
ਸਾਡੇ ਨਾਲ ਮਹਿਲਾਵਾਂ ਨੇ, ਗੱਲਬਾਤ ਕਰਾਂਗੇ। ਭੈਣ ਜੀ, ਕੀ ਨਾਂ ਤੁਹਾਡਾ ਜੀ?
ਕੁਲਵਿੰਦਰ ਕੌਰ।
ਤੁਹਾਨੂੰ ਕਿੰਨੇ ਪੈਸੇ ਮਿਲੇ ਆ? ਕਿੰਨੀ ਜ਼ਮੀਨ ਸੀ ਤੁਹਾਡੀ?
ਸਾਡੀ 2 ਕਿੱਲੇ ਸੀ ਜ਼ਮੀਨ।
ਕਿੰਨੇ ਪੈਸੇ ਮਿਲੇ ਆ ਜੀ?
6000।
6000?
ਹਾਂਜੀ।
ਕਿਹਨਾਂ ਦੇ ਵੱਲੋਂ ਦਿੱਤੇ ਗਏ ਆ ਜੀ?
ਛੀਨਾ ਸਾਹਿਬ ਵੱਲੋਂ।
ਛੀਨਾ ਵੱਲੋਂ।
ਹਾਂਜੀ।
ਤੇ ਕੀ ਕੋਈ ਆਸ ਹੈਗੀ ਸੀ ਕਿ ਕੋਈ ਆਵੇਗਾ ਸਮਾਜ ਸੇਵੀ ਤੇ ਸਾਨੂੰ ਜਿਹੜਾ ਉਹ ਪਰ ਏਕੜ ਦੇ ਹਿਸਾਬ ਨਾਲ ਪੈਸੇ ਦੇਵੇਗਾ?
ਨਹੀਂ, ਸਾਨੂੰ ਕੋਈ ਨਹੀਂ ਸੀ ਆਸ ਹੈਗੀ। ਅਜੇ ਤੱਕ ਸਾਨੂੰ ਕਿਸੇ ਨੇ ਪੁੱਛਿਆ ਹੀ ਨਹੀਂ ਆਣ ਕੇ ਵੀ ਕੀ ਤੁਹਾਨੂੰ ਚਾਹੀਦਾ, ਤੁਹਾਡਾ ਕੀ ਨੁਕਸਾਨ ਹੋਇਆ ਜਾਂ ਨਹੀਂ ਹੋਇਆ।
ਤੇ ਸਾਡੇ ਬਹੁਤ ਬਹੁਤ ਧੰਨਵਾਦ ਇਹਨਾਂ ਦਾ ਜਿਨ੍ਹਾਂ ਨੇ ਸਾਡੀ ਆਣ ਕੇ ਮਦਦ ਕੀਤੀ ਆ, ਸਾਨੂੰ ਪੈਲੀਆਂ ਵਾਸਤੇ ਥੋੜ੍ਹਾ ਬਹੁਤਾ ਦਿੱਤਾ ਵਾ, ਥੋੜ੍ਹਾ ਬਹੁਤਾ ਸਾਡਾ ਗੁਜ਼ਾਰਾ ਚੱਲ ਸਕੇਗਾ, ਅਸੀਂ ਜ਼ਮੀਨ ਵਾਹ ਸਕਾਂਗੇ। ਅੱਗੇ ਵਾਸਤੇ ਵੀ ਇਹਨਾਂ ਵਾਸਤੇ ਰਿਕੁਐਸਟ ਕਰਨੇ ਆ ਵੀ ਸਾਨੂੰ ਗਾਂਹ ਵਾਸਤੇ ਵੀ ਸਾਡੀ ਮਦਦ ਕੀਤੀ ਜਾਵੇ।
ਜੀ ਭੈਣ ਜੀ, ਕੀ ਨਾਂ ਤੁਹਾਡਾ, ਕਿੰਨੇ ਪੈਸੇ ਮਿਲੇ, ਕਿੰਨੀ ਜ਼ਮੀਨ ਤੁਹਾਡੀ?
ਮੇਰਾ ਨਾਮ ਮਨਜੀਤ ਕੌਰ।
ਹਾਂਜੀ।
4000 ਰੁਪਈਆ।
ਜੀ ਜੀ ਜੀ।
ਹਾਂਜੀ, 2 ਕਿੱਲੇ ਪੈਲੀ।
2 ਕਿੱਲੇ ਪੈਲੀ ਸੀ।
ਹਾਂਜੀ।
ਨੁਕਸਾਨ ਕਿੰਨਾ ਕੁ ਹੋਇਆ ਸੀ?
ਨੁਕਸਾਨ ਤੇ ਹੱਦੋਂ ਪਰੇ ਹੈਗਾ, ਤੇ ਕਮਰੇ ਕੁਮਰੇ ਵੀ ਡਿੱਗ ਡੁੱਗ ਪਏ, ਪੈਲੀਆਂ ਵੀ ਸਾਰੀਆਂ ਡੁੱਬ ਡੁੱਬ ਗਈਆਂ।
ਹਾਂਜੀ।
ਹਜੇ ਬਹੁਤ ਪਾਣੀ ਹੈ।
ਹਾਂ।
ਹਾਂਜੀ।
ਲੱਗਦਾ ਕੋਈ ਨਾ ਕੁਝ ਥੋੜਾ ਬਹੁਤਾ ਇਹਦੇ ਨਾਲ ਜਿਹੜਾ ਉਹ ਨੁਕਸਾਨ ਜਿਹੜਾ ਉਹ ਪ੍ਰੋਪਰ ਹੋ ਜਾਊਗਾ, ਕਣਕ ਬੀਜੀ ਜਾਊਗੀ?
ਕੀ ਕਣਕ ਕੁਣਕ ਬੀਜੀ ਜਾਊ, ਹੋਰ ਕੀ ਹੋਣਾ ਤਾਂ ਥੋੜਾ ਬਹੁਤਾ ਚੱਲ ਨਾਲ ਰਲ ਕੇ ਇੰਨਾ ਹੀ ਤੁਹਾਡਾ ਧੰਨਵਾਦ ਹੈ ਜਿਹੜੀ ਗਰੀਬਾਂ ਦੀ ਮਦਦ ਕਰ ਦਿੱਤੀ ਜੀ।
ਭੈਣ ਜੀ, ਕਿੰਨੇ ਜ਼ਮੀਨ ਸੀ ਤੁਹਾਡੀ ਤੇ ਕਿਹੜਾ ਪਿੰਡ ਆ ਤੁਹਾਡਾ?
ਮੋਤਲਾ ਵੀਰ ਜੀ।
ਮੋਤਲਾ ਪਿੰਡ ਆ। ਕਿੰਨੇ ਕਿੱਲੇ ਜ਼ਮੀਨ ਤੁਹਾਡੀ?
2 ਕਿੱਲੇ ਵੀਰ ਜੀ।
2 ਕਿੱਲੇ। ਕਿੰਨੀ ਰਾਸ਼ੀ ਮਿਲੀ ਤੁਹਾਨੂੰ ਪੈਸੇ?
6000।
6000।
ਹਾਂਜੀ।
ਲੱਗਦਾ ਇਹਦੇ ਨਾਲ ਕੋਈ ਨਾ ਕੋਈ ਕਣਕ ਬੀਜੀ ਜਾ ਸਕਦੀ ਹੈ, ਕੋਈ ਨਾ ਕੋਈ ਭਰਤਾਈ ਹੋ ਸਕਦੀ ਹੈ?
ਹਾਂਜੀ, ਸਹਿਦਾ ਵੀ ਖਾਦ ਆ ਜਾਂਦੀ, ਕਣਕ ਬੀਜੀ ਜਾਏਦੀ। ਹਾਂਜੀ।
ਤੇ ਛੀਨਾ ਸਾਹਿਬ ਨੂੰ ਪਹਿਲਾਂ ਜਾਣਦੇ ਹੋ ਵੀ ਗੁਰਸੰਤ ਸਿੰਘ ਛੀਨਾ ਕੌਣ ਨੇ?
ਨਹੀਂ, ਅਸੀਂ ਕੋਈ ਨਹੀਂ ਜਾਣਦੇ। ਧੰਨਵਾਦ ਉਹਨਾਂ ਦਾ, ਬਹੁਤ ਸ਼ੁਕਰ ਜਿਨ੍ਹਾਂ ਨੇ ਇੰਨੀ ਮਦਦ ਕੀਤੀ ਸਾਡੀ। ਹਾਂਜੀ, ਗਾਂਹ ਵੀ ਸਾਨੂੰ ਉਹਦੀ ਮਦਦ ਦੀ ਲੋੜ ਹੈ ਜੀ।
ਇਹਦੇ ਨਾਲ ਹੁਣ ਕਣਕ ਬੀਜੀ ਜਾਊਗੀ ਜਿਹੜੀ 2 ਕਿੱਲੇ ਹੈਗੀ ਆ?
ਹਾਂਜੀ, ਬੀਜੀ ਜਾਏਦੀ, ਖਰਚ ਪੱਠਾ।
ਭੈਣ ਜੀ, ਕੀ ਨਾਂ ਤੁਹਾਡਾ ਜੀ? ਕੀ ਨਾਂ ਕੀ ਤੁਹਾਡਾ?
ਬਲਵਿੰਦਰ ਕੌਰ।
ਕਿੰਨੀ ਜ਼ਮੀਨ ਤੁਹਾਡੀ ਜੀ?
ਸਾਡੀ 2 ਕਿੱਲੇ ਜੀ।
2 ਕਿੱਲੇ ਆ। ਕਿੰਨੇ ਪੈਸੇ ਮਿਲੇ ਆ?
6000 ਜੀ।
6000।
ਹਾਂਜੀ।
ਕੋਈ ਹੋਊਗਾ ਇਹਦੇ ਨਾਲ ਪੈਲੀ ਵਗ ਜਾਏਗੀ?
ਹਾਂਜੀ, ਪੈਲੀ ਵਗ ਜੇਗੀ ਇਹਦੇ ਨਾਲ।
ਉਦਾਂ ਕੋਈ ਆਸ ਹੈਗੀ ਸੀ ਤੁਹਾਨੂੰ?
ਨਾ, ਕੋਈ ਆਸ ਨਹੀਂ। ਛੀਨਾ ਸਾਹਿਬ ਦਾ ਧੰਨਵਾਦ ਕਰਦੇ ਜਿਨੇ ਸਾਨੂੰ ਅੱਜ ਪੈਸੇ ਦਿੱਤੇ, ਸਾਡੀ ਪੈਲੀ ਵਗ ਜੂਗੀ।
ਜੀ।
ਹਾਂ, ਸਾਨੂੰ ਪਹਿਲੋਂ ਕੋਈ ਆਸ ਨਹੀਂ ਹੈਗੀ ਵੀ ਸਾਨੂੰ ਕੁਝ ਮਿਲੂਗਾ।
ਕੋਈ ਜਾਣਦੇ ਹੋ ਤੁਸੀਂ ਗੁਰਸੰਤ ਸਿੰਘ ਛੀਨਾ ਹੋਣਾ ਨੂੰ?
ਨਾ, ਆਪਾਂ ਕਿਸੇ ਨੂੰ ਨਹੀਂ ਜਾਣਦੇ। ਹਾਂ, ਚਲੋ ਉਹਦਾ ਸ਼ੁਕਰ ਕਰਦੇ, ਉਹਦਾ ਧੰਨਵਾਦ ਕਰਦੇ ਆਪਾਂ।
ਜੀ।
ਹਾਂ, ਅਸੀਂ ਗਰੀਬ ਪਰਿਵਾਰ ਹਾਂ, ਸਾਡੇ ਕੋਲ ਤੇ ਪੈਲੀ ਵਾਹੁਣ ਜੋਗਾ, ਤਿਲ ਪਾਉਣ ਜੋਗਾ ਵੀ ਨਹੀਂ, ਬੰਨੀ ਵਾਹੀਆਂ ਕਰਵਾਈ ਦੀਆਂ, ਤੇ ਸਾਨੂੰ ਆਸ ਨਹੀਂ ਵੀ ਸਾਡੀ ਕਣਕ ਬੀਜੀ ਜਾਵੇਗੀ, ਸਾਡੀ ਪੈਲੀ ਵਗ ਜਾਏਗੀ। ਹੁਣ
ਤਾਂ ਹੋਰ ਵੀ ਭੈਣ ਜੀ ਸਾਡੇ ਨਾਲ ਮੌਜੂਦ ਨੇ। ਕਿੰਨੇ ਦਾ ਮਿਲੇ ਜੀ ਤੁਹਾਨੂੰ ਰਾਸ਼ੀ?
ਜੀ, ਇਹ ਰਾਸ਼ੀ 12,000 ਦੀ।
12,000। ਕਿੰਨੀ ਜ਼ਮੀਨ ਤੁਹਾਡੀ?
ਹਾਂਜੀ, 4 ਕਿੱਲੇ।
4 ਕਿੱਲੇ ਆ। ਲੱਗਦਾ ਇਹਦੇ ਨਾਲ 4 ਕਿੱਲੇ ਜਿਹੜੇ ਤੁਹਾਡੀ ਝੋਨਾ ਖਰਾਬ ਹੋਇਆ, ਹੁਣ ਕਣਕ ਬਿਜਾਈ ਹੋ ਜਾਏਗੀ?
ਹਾਂਜੀ, ਹੋ ਜਾਏਗੀ ਕਣਕ ਬਿਜਾਈ ਸਾਰੀ ਹੋ ਜਾਏਗੀ। ਤੇਲ ਖਰਚਾ ਚਲੋ ਹੋ ਜਾਊਗਾ ਪੂਰਾ, ਕੋਈ ਬੀ ਖਾਦ ਆ ਜਾਊਗਾ। ਜਿੱਥੇ ਜਿੱਥੇ ਲਾਉਣਾ ਹੋਗਾ ਉੱਥੇ ਪੈਸਾ ਲਾ ਲਾਂਗੇ ਆਪਾਂ। ਚਲੋ ਬਹੁਤ ਧੰਨਵਾਦ ਇਹਨਾਂ ਦਾ। ਚਲੋ ਸਾਡੀ ਫਸਲ ਹੀ, ਚਲੋ ਉਹਦੇ ਹੁਣ ਪਤਾ ਹੀ ਆ ਇੰਨੇ ਦੀ ਨੁਕਸਾਨ ਬਹੁਤ ਜ਼ਿਆਦਾ ਹੈ। ਮੇਰਾ ਤੇ ਸਰਦਾਰ ਵੀ ਰੱਬ ਦੇ ਘਰ ਚਲ ਗਿਆ, ਡੈਥ ਹੋਈ ਹੈ, ਤੇ ਮੈਂ 24 ਘੰਟੇ ਦੀ ਬਿਮਾਰ ਹਾਂ, ਦਵਾਈ ਚੱਲਦੀ, ਦਵਾਈ ਮੇਰੀ ਆਧਾਰ ਅਜਨਾਲੇ ਆਉਂਦੀ। ਹਾਂਜੀ, ਤੇ ਇਸੇ ਤਰ੍ਹਾਂ ਵੀ ਬਹੁਤ ਧੰਨਵਾਦ ਇਹਨਾਂ ਦਾ, ਬਹੁਤ ਬਹੁਤ ਸ਼ੁਕਰਾਨਾ ਕਰਦੇ ਆ ਵੀ ਜਿੰਨਾ ਵੀ ਇਹਨਾਂ ਨੇ ਸਾਡੀ ਸੇਵਾ ਗਰੀਬਾਂ ਦੀ ਕਰ ਚੁੱਕੇ। ਸਾਡਾ ਪਰਿਵਾਰ ਗਰੀਬ ਹੀ ਸੀ ਬਹੁਤ ਜ਼ਿਆਦਾ ਹੀ। ਅਸੀਂ ਆਵੇ ਜਿੰਨੇ ਪਰਿਵਾਰ ਆ, ਬਾਹਰ ਬਾਹਰ ਸਾਡਾ ਘਰ ਆ, ਬਹੁਤ ਪਾਣੀ ਰਿਹਾ। ਅਜੇ ਵੀ ਸਾਡਾ ਅਸੀਂ ਸਬਜ਼ੀ ਲਾਉਣ ਜੋਗੀ ਸਾਡੀ ਜਗ੍ਹਾ ਨਹੀਂ ਅਜੇ ਵਖੀ, ਉੱਦਾਂ ਦੇ ਉੱਦਾਂ ਹੀ ਬੈਠੇ ਆ। ਜਿੰਨੀ ਸਲਾਬ ਪੈਲੀ ਤੇ ਚੜ੍ਹ ਗਈ ਪਾਣੀ, ਅਜੇ ਤੱਕ ਪੈਲੀ ਨਹੀਂ ਬਣੀ।
ਭੈਣ ਜੀ, ਕੋਈ ਆਸ ਹੈਗੀ ਸੀ ਵੀ ਕੋਈ ਸਮਾਜ ਸੇਵੀ ਆਵੇਗਾ ਗੁਰਸੰਤ ਸਿੰਘ ਛੀਨਾ ਨਾਂ ਦਾ ਤੇ ਤੁਹਾਨੂੰ ਆਣ ਕੇ
ਨਹੀਂ, ਸਾਨੂੰ ਕੋਈ ਆਸ ਝਾਗ ਨਹੀਂ ਹੈਗੀ। ਇਹਦੇ ਰੱਬ ਮਹਾਰਾਜ ਨੇ, ਗੁਰੂ ਰਾਮਦਾਸ ਨੇ ਸੇਵਾ, ਪਰਮਾਤਮਾ ਨੇ ਆਵਾਜ਼ ਮਾਰ ਕੇ ਭੇਜੀ ਤੇ ਸਾਨੂੰ ਗਰੀਬਾਂ ਨੂੰ ਮਿਲ ਚੁੱਕੀ ਆ।
ਬਹੁਤ ਧੰਨਵਾਦ ਗੁਰੂ ਰਾਮਦਾਸ ਦਾ ਵੀ ਤੇ ਹਰਸ਼ ਛੀਨੇ ਦਾ ਵੀ ਤੇ ਉਸ ਪਿੰਡ ਦਾ ਵੀ, ਸਾਰੇ ਦਾ ਧੰਨਵਾਦ ਹੋਏ ਜਿਨ੍ਹਾਂ ਇੰਨੀ ਸੇਵਾ ਕੀਤੀ।